ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਇੱਕ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ 'ਚ ਪਲੂਣ ਕੱਟੀ ਤੁਹਾਨੂੰ ਦੁੱਧ ਤੇਰਾਂ ਲੀਟਰ ਜੀ ਥੱਲੇ ਹਾਜ਼ਰ ਆ, ਚਵਾਈ ਕਰਕੇ ਦਿਖਾਵਾਂਗੇ, ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ। ਬੱਚਾ ਚਾਹੁੰਦਾ ਥੱਲੇ ਦੇਖ ਸਕਦੇ ਹੋ। ਸੋ ਇਹਦੀ ਉਹਦਾ ਆਪਾਂ ਚਵਾਈ ਸ਼ੁਰੂ ਕਰਦੇ ਆ ਇਹਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਸੋਨੀ ਹੈ ਜੀ, ਪਿੰਡ ਮੋੜ ਨਾਭਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਤੇ ਜਿਹੜੀ ਆਪਾਂ ਝੋਟੀ ਦੀ ਵੀਡੀਓ ਕਵਰ ਕਰਦੇ ਪਏ ਆ, ਕਿਹੜਾ ਸੂਆ ਸੂਈ ਵੀ ਜੀ?
ਇਹ ਜੀ ਪਹਿਲਾ ਸੂਆ, ਚਾਰ ਦੰਦ ਆ।
ਚਾਰ ਦੰਦਾਂ ਮੂੰਹੋਂ, ਹੱਥ ਪਰੇ ਕਰੀ ਮੜੇ ਥੰਮ। ਸੋ ਵੀਰੋ ਲੇਵਾ ਵਗੈਰਾ ਦੇਖੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ ਪਹਿਲਾ ਸੂਆ ਹਨਾ ਜੀ।
ਹਾਂਜੀ, ਚਾਰ ਦੰਦ।
ਦੰਦੋਂ ਕਿਵੇਂ ਇਹ? ਚਾਰ ਦੰਦ ਮੂੰਹੋਂ ਆ। ਤੇ ਕੈ ਦਿਨ ਹੋ ਗਏ ਸੂਈ ਨੂੰ ਅੱਜ ਇਹਨੂੰ?
ਸੂਈ ਨੂੰ ਹੋ ਗਏ ਵੀਹ ਦਿਨ।
ਵੀਹ ਦਿਨ। ਬੱਚਾ ਇਹਦੇ ਪਿੱਛੇ ਆ ਗਿਆ ਕੱਟਾ ਹਨਾ।
ਹਾਂਜੀ।
ਤੇ ਸੂਈ ਸਵਾਈ ਲੈਂਦੇ ਕਿ ਆਪਣੇ ਘਰੇ ਸੂਈ ਹੈ?
ਨਹੀਂ, ਸੂਈ ਸਵਾਈ।
ਠੀਕ ਹੈ। ਤੇ ਦੁੱਧ ਦਾ ਅੰਦਾਜ਼ਾ ਜਾਂ ਇਸ ਵਕਤ ਕਿੰਨਾ ਕੁ ਹਾਜ਼ਰ ਆ?
ਬਾਰਾਂ ਲੀਟਰ ਦਾ ਹੋਊ ਹੋ ਹੋ ਸਕਦਾ ਵੱਧ ਹੋਊ।
ਠੀਕ ਆ, ਵੀ ਮੰਨ ਕੇ ਚੱਲੀਏ ਵੀ ਆਪਾਂ ਨੂੰ ਉਮੀਦ ਆ ਵੀ ਬਾਰਾਂ ਲੀਟਰ ਆਪਾਂ ਦੋ ਟਾਈਮ ਇਹਦਾ ਚਵਾ ਸਕਦੇ ਆ।
ਚਵਾ ਦਾਂਗੇ।
ਤੇ ਚੋਣ ਚਵਾ ਫਿਰ ਆਉਂਦਾ ਸਵਾਦ ਚੋਣ ਦਾ ਜਮਾ?
ਬਾਹਲੀ ਚੰਗੀ ਚੋਣ।
ਸੋ ਵੀਰੋ ਚੋਣ ਚਵਾ ਦੀ ਪੂਰੀ ਪੋਲੀ ਆ ਤੇ ਮੋਟਾ ਮੋਟਾ ਝੋਣਾ ਜਮਾ, ਕਿਆ ਬਾਤ ਆ। ਤੇ ਲੇਵਾ ਜਮਾ ਛੱਡਵੇਂ ਲੇਵੇ ਦੀ ਆ ਤੇ ਮੂੰਹੋਂ ਚਾਰ ਦੰਦ ਆ, ਪਲੂਣ, ਪਹਿਲਾ ਸੂਆ ਸੂਈ। ਸੋ ਝੋਲੀ ਵਾਲੀ ਮੈਂ ਆ, ਝੋਟੀ ਜਮਾ ਪੂਰੀ ਸਾਫ ਸੁਥਰੀ ਤੇ ਵੀਹ ਦਿਨ ਹੋ ਗਏ ਸੂਈ ਨੂੰ, ਮੂੰਹੋਂ ਚੌਗੀ ਆ। ਇਹ ਲਿਆਂਦੀ ਕਿੱਥੋਂ ਜੀ ਆਪਾਂ?
ਇਹ ਰਾਜਸਥਾਨ ਚੋਂ ਆਈ ਹੈ।
ਠੀਕ ਆ, ਰਾਜਸਥਾਨ ਚੋਂ ਆਪਾਂ ਲੈ ਕੇ ਆਏ ਜਮਾ।
ਜਮਾਂ ਪੀਲਗਾ ਮੰਗਾਂ ਤੋਂ ਆਈ ਹੈ।
ਠੀਕ ਹੈ।
ਆਪਾਂ ਗਏ ਨਹੀਂ ਲੈਣ, ਆਏ ਆਨਲਾਈਨ ਹੀ ਮੰਗਾ ਲਈ ਬੰਦੇ ਤੋਂ ਕਿਸੇ ਤੋਂ।
ਠੀਕ ਆ, ਮੰਨ ਲਾ ਵਧੀਆ ਜਾਣ ਪਛਾਣ ਸੀ ਬੰਦੇ ਨਾਲ।
ਹਾਂ, ਜਾਣ ਪਛਾਣ।
ਅੱਗੇ ਆਪਾਂ ਪਹਿਲਾਂ ਵੀਡੀਓ ਪਾਈ ਸੀ ਚਵਾਈ ਕਰਕੇ, ਉਹ ਵੀ ਮਾਲ ਉਧਰੋਂ ਆਇਆ ਵਾ ਸੀ ਹਨਾ।
ਉਹ ਵੀ ਗੰਗਾ ਨਗਰ ਦੀ, ਉਹ ਆਈ ਸੀ ਪੀਲ ਉੱਥੋਂ ਪਾਲਮਪੁਰ ਤੋਂ ਮੀਣੀ।
ਠੀਕ ਹੈ, ਵਧੀਆ ਵੇਚ ਗਿਆ ਵੀਡੀਓ ਪਾਉਣ ਸਰ।
ਹਾਂ ਹਾਂਜੀ, ਸਵਾ ਤੋਂ ਡੇਢ ਕੁ ਕਿਲੋ ਦੁੱਧ ਆ ਮੂਹਰੇ ਗਾੜੀ 'ਚ।
ਠੀਕ ਹੈ, ਉਹ ਵੀਡੀਓ ਪਾਉਣ ਸਰ ਵੇਚ ਗਿਆ ਸੀ ਮਾਲ ਉਹਦੀ ਆਪਣਾ।
ਉਹਦੀ ਵੀ ਗਈ ਘੰਟੇ 'ਚ।
ਠੀਕ ਹੈ। ਸੋ ਡੇਢ ਕਿਲੋ ਤੋਂ ਉੱਪਰ ਦੀ ਇਹਦੀ ਝੋਟੀ ਦੀ ਗਾੜੀ ਹੈ ਜਮਾ। ਤੇ ਬਾਕੀ ਚੋਣ ਵਗੈਰਾ ਦੇਖੋ, ਪੂਰਾ ਮੋਟਾ ਸਾਫ ਸੁਥਰਾ ਚੋਣਾ ਤੇ ਮੱਥੇ ਤੇ ਮਾੜੀ ਜਿਹੀ ਫੁੱਲੀ ਹੈ ਝੋਟੀ ਦੇ ਤੇ ਕੁੰਡਾ ਸਿੰਗ ਜਿਹਨੂੰ ਕਹਿੰਦੇ ਜਮਾ ਸੋਹਣਾ ਸਿੰਗ। ਤੇ ਕੋਈ ਪਤਾ ਨਹੀਂ ਇਹ ਦਾਰੇ ਦੀ ਹੈ ਕਿਹੜੇ ਦੀ ਹੈ ਹਨਾ। ਤੇ ਪਰ ਦੁੱਧ ਭਾਂਡੇ 'ਚ ਮੈਨ ਵਾਲਾ ਬਾਰਾਂ ਲੀਟਰ ਹੈਗਾ ਗਾ ਜਮਾ।
ਹਾਂ, ਇਹਦਾ ਕੋਈ ਪਤਾ ਨਹੀਂ। ਹਾਂ,
ਸੋ ਵੀਰੋ ਚੋਣ ਵਗੈਰਾ ਦੇਖੋ, ਪੂਰਾ ਮੋਟਾ ਸਾਫ ਸੁਥਰਾ ਚੋਣ ਆ ਤੇ ਰਾਜੀ ਬਾਕੀ ਸਮੀ ਬਲੀ ਬਹੁਤ ਜ਼ਿਆਦੇ ਆ। ਚੋਣ ਦੇਖੋ ਕਿਆ ਬਾਤ ਆ, ਚਵਾਈ ਦੀ ਪੂਰੀ ਨਰਮ ਆ ਗਈ। ਤੇ ਸਵੇਰੇ ਕੈ ਵਜੇ ਚਵਾਈ ਕਰੀ ਸੀ ਆਪਾਂ ਇਹਦੀ?
ਸਵੇਰੇ ਕਰੀ ਸੀ ਪੌਣੇ ਛੇ ਵਜੇ।
ਪੌਣੇ ਛੇ ਵਜੇ। ਹੁਣ ਵੀ ਟਾਈਮ ਹੋ ਗਿਆ ਪੌਣੇ ਛੇ ਦਾ ਹਨਾ। ਛੇ ਵਜੇ ਤੇ ਛੇ ਮਿੰਟ ਰਹਿ ਗਏ, ਸਾਢੇ ਸੱਤ, ਤੇ ਛੇ ਵਜੇ ਆਪਾਂ ਚਵਾਈ ਇਹਦੀ ਕਰੀ ਜਾਂਦੇ ਆ ਜਮਾ ਟਾਈਮ ਤੋਂ ਟਾਈਮ ਬਾਰਾਂ ਘੰਟੇ ਹੋ ਗਏ। ਤੇ ਹਾਲੇ ਮੇਰੇ ਹਿਸਾਬ ਨਾਲ ਪੰਜ ਸੱਤ ਦਿਨ ਦੁੱਧ ਵਧਣ ਦੀ ਹੋਰ ਕਪੈਸਿਟੀ ਹੈਗੀ ਹੈ ਇਹਦੀ।
ਦੁੱਧ ਵੀਰੇ ਆਪਣੇ ਕੋਲੇ ਪਰਸੋਂ ਹੀ ਆਈ ਆ।
ਠੀਕ ਹੈ,
ਦੁੱਧ ਝੋਟੀ ਦੋ ਲੀਟਰ ਵੱਧ ਜੂਗੀ। ਹੁਣ ਬਾਰਾਂ ਲੀਟਰ ਮੰਨ ਕੇ ਜਣੀ ਆਪਾਂ ਚਵਾਈ ਕਰਾਵਾਂਗੇ, ਹੋਵੇ ਚਾਹੇ ਕਿੰਨਾ।
ਠੀਕ ਹੈ।
ਮੰਨ ਲਈ ਵੀ ਆਪਾਂ ਚੌਦਾਂ ਲੀਟਰ ਦੁੱਧ ਦੇ ਨਾਲ ਹੀ ਹੈਗੀ ਹੈ, ਬਾਕੀ ਕੁਛ ਮੌਸਮ ਵੀ ਜ਼ਿਆਦਾ ਗਰਮ ਆ ਨਾ ਹੁਣ।
ਆਰਾਮ ਨਾਲ ਦਿਓ। ਦੁੱਧ ਤਾਂ ਬਾਰਾਂ ਲੀਟਰ ਵੀ ਪਹਿਲਾਂ ਨੂੰ ਬਹੁਤ ਆ।
ਸੋ ਬਾਰਾਂ ਲੀਟਰ ਦੁੱਧ ਜਮਾ ਚੋਣ ਵਾਲਾ। ਤੇ ਬਾਕੀ ਚਵਾਈ ਵਗੈਰਾ ਦੇਖੋ, ਪੂਰੀ ਮੋਟੀ ਸਾਫ ਸੁਥਰੀ, ਕੋਈ ਭੂਰ ਸਰਲਾ ਨਹੀਂ, ਇਹ ਗੰਨੇ ਵਰਗੀ ਧਾਰ ਪੈਂਦਾ, ਚੀਟੀ ਵਰਗੀ ਜਿਹਨੂੰ ਕਹਿ ਦਿੰਦੇ ਆ। ਸੂਈ ਨੂੰ ਲਗਭਗ ਵੀਹ ਬਾਈ ਦਿਨ ਇਹਨੂੰ ਹੋ ਚੁੱਕੀ ਹੈਗੀ,
ਉਹ ਵੀਹ ਪੱਚੀ ਦਿਨਾਂ ਦੀ ਆਉਂਦੀ ਆ ਦੁੱਧ ਤੇ ਮੱਝ।
ਜਮਾ ਮਹੀਨਾ ਦਾ ਲਗਭਗ ਖਾ ਜਾਂਦੀ ਹੈ ਹਨਾ।
ਹਾਂ,
ਸੋ ਬਾਕੀ ਪਲੂਣ ਕੱਟੀ ਜਿਉਂ ਜਿਉਂ ਆਪਾਂ ਚੋਨੇ ਚਵਾਈ ਬਣਦੀ ਆ। ਤੇ ਬਾਕੀ ਥਣ ਥੁਣ ਚਾਰੇ ਇੱਕੋ ਜਿਹੇ ਸਾਫ ਸੁਥਰੇ, ਤੇ ਸਿਰਫ ਢਾਈ ਮਿੰਟ ਲੱਗਿਆ ਸਿਰਫ ਚਵਾਈ ਦੇ ਵਿੱਚ। ਦੇਖੋ ਚਾਰ ਮਿੰਟ ਦੀ ਸਾਰੀ ਵੀਡੀਓ ਹੋਈ ਆਪਣੀ, ਦੋ ਮਿੰਟ ਹੋ ਗਏ ਚਵਾਈ ਹੁੰਦੀ ਨੂੰ। ਪੂਰਾ ਮੋਟਾ ਚੋਣ ਜਮਾ, ਚੋਣ ਜਮਾ ਜਰਸੀ ਗਾਂ ਨਾਲ ਦਾ ਲੱਗਿਆ ਵਾ ਨਾ ਬਈ,
ਐਂ ਜਮਾਂ ਰੋਕ ਰੋਕ ਰੱਖਣੀ ਪੈਂਦੀ ਆ ਧਾਰ ਤਾਂ, ਬਾਹਲੀ ਪੋਲੀ ਆ।
ਪੂਰੀ ਨਰਮ ਚਵਾਈ ਦੀ ਹਨਾ। ਤੇ ਮੁੱਲ ਵਾੜੀ ਫਿਰ ਇਹਦਾ ਕੀ ਹੋਊਗਾ?
ਮੁੱਲ ਕਰਾਂਗੇ ਇਹਦਾ ਆਪਾਂ ਇੱਕ ਪੱਚੀ।
ਇੱਕ ਲੱਖ ਪੱਚੀ ਹਜ਼ਾਰ ਰੁਪਈਆ ਮਾਨਤਾਨ ਹੋ ਜਾਊਗਾ, ਦੋ ਟਾਈਮ ਚਵਾ ਕੇ ਦੇਵਾਂਗੇ ਜਮਾਂ,
ਹਾਂਜੀ, ਕਰਾਂਗੇ ਭਾਵੇਂ ਤਿੰਨ ਟਾਈਮ ਚੋਲੇ।
ਸਾਈ ਕਰ ਲਵੇ ਬੰਦਾ।
ਹਾਂ
ਸੋ ਵੀਰੋ ਬਹੁਤ ਵੀਰ ਕਹਿੰਦੇ ਕਿ ਆਪਾਂ ਚਵਾਈ ਕਰਕੇ ਲੈਣੀ ਹੈ, ਸਾਈ ਤੁਹਾਨੂੰ ਪਾਉਣੀ ਪਊ, ਪੰਜ ਦਸ ਹਜ਼ਾਰ ਬਿਆਨਾ ਪਾਓ ਤੇ ਦੋ ਟਾਈਮ ਤਸੱਲੀ ਕਰੋ, ਜੇ ਨਹੀਂ ਫਿੱਟ ਆਉਂਦੀ ਤਾਂ ਸਾਈ ਉਹਦੀ ਵਾਪਸ ਲੈ ਜਾਓ।
ਹਾਂ।
ਸੋ ਵੀਰੋ ਚੋਣ ਦੇਖੋ, ਸਿਰਫ ਤਿੰਨ ਤੋਂ ਚਾਰ ਮਿੰਟ ਦਾ ਚੋਣ ਲੱਗਿਆ ਝੋਟੀ ਦੇ। ਤੇ ਲੇਵਾ ਦੇਖੋ ਐ ਜਮਾਂ ਨਿੰਬੂ ਵਾਂਗੂ ਝਾੜਤਾ।
ਅੱਛਾ ਨਹੀਂ ਉਧਰ ਯਾਰ ਉਹ ਟੈਂਕ ਟੱਗੀ ਚ ਲਾ ਦੇ ਤੁਹਾਨੂੰ ਜਾਂ ਬੰਦ ਕਰ ਦੇ ਦੋ ਮਿੰਟ।
ਸੋ ਵੀਰੋ ਲੇਵਾ ਦੇਖੋ ਜਮਾਂ ਝੋਟੀ ਨੇ ਨਿੰਬੂ ਵਾਂਗੂ ਝਾੜਤਾ ਜਮਾਂ, ਤੇ ਪਤਲੀ ਚਮੜੀ ਜਿਹਨੂੰ ਕਹਿੰਦੇ ਅਸਲ ਦੁੱਧ ਵਾਲੀ ਝੋਟੀ ਵਾਲਾ, ਆਪਾਂ ਲੀਟਰ ਲਾ ਕੇ ਵੀ ਤੁਹਾਨੂੰ ਮਿਣ ਕੇ ਦਿਖਾ ਦਿੰਦੇ ਸਮਾਰ ਕੇ ਜਮਾਂ। ਬਸ ਚੱਕ ਲਈ।
ਕਾਹਨੂੰ ਛੱਡਣਾ, ਪੀਲੇ ਦੁੱਧ 'ਚ ਫੈਟ ਹੁੰਦੀ ਹੈ।
ਹੂੰ ਸੋ ਵੀਰੋ ਲੇਵਾ ਦੇਖੋ ਝੋਟੀ ਨੇ ਜਮਾਂ ਝਾੜਤਾ। ਤੇ ਆਹ ਪਈ ਆ ਬਾਲਟੀ, ਫੈਂਟ ਲਈ ਦੁੱਧ ਬਈ, ਬਾਲਟੀ ਖਾਲੀ ਕਰ। ਸੋ ਫੈਂਟ ਕੇ ਆਪਾਂ ਲੀਟਰ ਲਾ ਕੇ ਕੱਲਾ ਕੱਲਾ ਮਿਣ ਕੇ ਦਿਖਾਉਂਦੇ ਆ ਜਮਾਂ। ਹੁਣ ਲੀਟਰ ਨਾਲ ਲਾ ਲਈ ਜਮਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਪੌਣੇ ਸੱਤ ਲਗਭਗ ਹੈਗਾ ਹਨਾ। ਕੁਛ ਆਪਾਂ ਬੱਚੇ ਨੂੰ ਵੀ ਨਹੀਂ ਛੱਡਿਆ।
ਬਾਈ ਜੀ, ਬਾਰਾਂ ਲੀਟਰ ਮੰਨ ਕੇ ਆਵੇ ਬੰਦਾ, ਆਪਾਂ ਵੱਧ ਨਹੀਂ ਕਹਿੰਦੇ।
ਠੀਕ ਹੈ, ਬਾਰਾਂ ਲੀਟਰ ਹਾਜ਼ਮ ਹੋ, ਇੱਕ ਲੱਖ ਪੱਚੀ ਹਜ਼ਾਰ ਰੁਪਏ ਕੀਮਤ ਆ, ਇਹਦੇ ਵਿੱਚੋਂ ਮਾਨਤਾਨ ਹੋ ਜੂ। ਕਿਸੇ ਵੀਰ ਦੇ ਸੂਈ ਸਵਾਈ ਦੁੱਧ ਮਿਣ ਕੇ ਝੋਟੀ ਲੈਣੀ ਹੋਵੇ, ਪਿੰਡ ਮੋੜਨਾਭਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ।